ਇਸੇ ਹੀ ਅੰਨਦਾਤਾ ਨੂੰ ਐਂਟੀ ਨੈਸ਼ਨਲ, ਪਾਕਿਸਤਾਨੀ, ਅਰਬਨ ਨਕਸਲ, ਪਤਾ ਨਹੀਂ ਕਿਹੜੇ-ਕਿਹੜੇ ਨਾਮਾਂ ਨਾਲ ਇਹਨਾਂ ਨੇ ਕਿਸਾਨਾਂ ਨੂੰ ਬਦਨਾਮ ਕੀਤਾ। ਅੱਸੀ ਕਰੋੜ ਲੋਕਾਂ ਨੂੰ ਦੇਣ ਵਾਲੀ ਰੋਟੀ, ਭੋਜਨ, ਉਹਦੇ ਵਿੱਚ ਪੰਜਾਬ ਵਰਗਾ ਅਹਿਮ ਸੂਬਾ ਜਿਹੜਾ ਪੰਜਾਹ ਪਰਸੈਂਟ ਕੰਟਰੀਬਿਊਟ ਕਰਦਾ ਆ, ਪੂਰੇ ਭਾਸ਼ਣ 'ਚ ਉਸ ਸੂਬੇ ਦਾ ਜ਼ਿਕਰ ਨਹੀਂ ਹੈ। ਵਕਾਲਤ ਕਰਦੇ ਰਹੇ ਆ ਕਿ ਕਿਸਾਨਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਦੀ ਲੀਗਲ ਗਾਰੰਟੀ ਹੀ ਨਹੀਂ, ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟਸ ਹੈ ਉਹਦੇ ਹਿਸਾਬ ਨਾਲ ਉਹਦਾ ਮੁੱਲ ਮਿਲਣਾ ਚਾਹੀਦਾ, ਲੇਕਿਨ ਪਿਛਲੇ ਦਸ ਸਾਲ ਦੀ ਭਾਜਪਾ ਸਰਕਾਰ ਨੇ ਇਹਨੂੰ ਦੇਣ ਦਾ ਕਦੀ ਨਾਂ ਨਹੀਂ ਲਿਆ। ਸਪੀਕਰ ਸਾਹਿਬ, ਮੇਰੇ ਲੋਕ ਸਭਾ ਖੇਤਰ ਜਿਹੜਾ ਉਹਦੇ ਚ ਡਿਸਟ੍ਰਿਕਟ ਮੋਹਾਲੀ, ਇੱਥੇ ਅਗਨੀਵੀਰ ਜਿਹਨੇ ਦੋ ਸਾਲ ਦੀ ਸਰਵਿਸ ਕੀਤੀ ਸੀ, ਚੋਰੀ ਕਰਦਾ ਫੜਿਆ ਗਿਆ। ਸਪੀਕਰ ਸਾਹਿਬ, ਚੋਰੀ ਕਰ ਮੈਨੂੰ ਬੋਲਣ ਦਾ ਮੌਕਾ ਦਿੱਤਾ। ਸਪੀਕਰ ਸਾਹਿਬ, ਪਹਿਲੀ ਨਜ਼ਰ 'ਚ ਜਦੋਂ ਬਜਟ ਤੋਂ ਸਾਡੇ ਆਨਰੇਬਲ ਫਾਈਨੈਂਸ ਮਿਨਿਸਟਰ ਦਾ ਮੈਂ ਭਾਸ਼ਣ ਪੜ੍ਹਿਆ, ਪਹਿਲੀ ਨਜ਼ਰ 'ਚ ਇਹ ਬਜਟ ਪੂਰੇ ਤਰੀਕੇ ਨਾਲ ਅਨਡੈਮੋਕ੍ਰੈਟਿਕ, ਅਨਕਨਸਟੀਟਿਊਸ਼ਨਲ ਤੇ ਐਂਟੀ ਫੈਡਰਲ ਸਟਰਕਚਰ ਹੈ ਸਰ। ਇਸ ਬਜਟ 'ਚ ਜਿਸ ਤਰੀਕੇ ਨਾਲ ਵਿਤਕਰਾ ਕੀਤਾ ਹੈ, ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਹੈ ਉਹਦੀ ਜਿਹੜੀ ਸਪਿਰਿਟ ਹੈ ਫੈਡਰਲਿਜ਼ਮ ਦੀ, ਉਸ ਸਪਿਰਿਟ ਦੇ ਅਗੇਂਸਟ ਹੈ ਬਜਟ। ਸਪੀਕਰ ਸਾਹਿਬ, ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਇਸ ਭਾਸ਼ਣ 'ਚ ਇੱਕ ਸ਼ਬਦ ਆਇਆ ਅੰਨਦਾਤਾ। ਭਾਰਤੀ ਜਨਤਾ ਪਾਰਟੀ ਕੁਝ ਮਹੀਨੇ ਪਹਿਲਾਂ ਇਸੇ ਹੀ ਅੰਨਦਾਤਾ ਨੂੰ ਐਂਟੀ ਨੈਸ਼ਨਲ, ਪਾਕਿਸਤਾਨੀ, ਅਰਬਨ ਨਕਸਲ, ਪਤਾ ਨਹੀਂ ਕਿਹੜੇ-ਕਿਹੜੇ ਨਾਮਾਂ ਨਾਲ ਇਹਨਾਂ ਨੇ ਕਿਸਾਨਾਂ ਨੂੰ ਬਦਨਾਮ ਕੀਤਾ। ਅੱਜ ਜਦੋਂ ਅੱਸੀ ਕਰੋੜ ਲੋਕਾਂ ਨੂੰ ਖਾਣਾ ਦੇਣ ਦੀ ਗੱਲ ਹੈ, ਰੋਟੀ ਦੇਣ ਦੀ ਗੱਲ ਹੈ, ਤੇ ਆਨਰੇਬਲ ਫਾਈਨੈਂਸ ਮਿਨਿਸਟਰ ਨੇ ਆਪਣੇ ਬਜਟ ਦੇ ਇਸ ਭਾਸ਼ਣ 'ਚ ਅੰਨਦਾਤਾ ਸ਼ਬਦ ਵਰਤਿਆ, ਇਹਦਾ ਮੈਂ ਸਵਾਗਤ ਕਰਦਾ। ਲੇਕਿਨ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਸਪੀਕਰ ਸਾਹਿਬ, ਅੱਸੀ ਕਰੋੜ ਲੋਕਾਂ ਨੂੰ ਦੇਣ ਵਾਲੀ ਰੋਟੀ, ਭੋਜਨ, ਉਹਦੇ ਵਿੱਚ ਪੰਜਾਬ ਵਰਗਾ ਅਹਿਮ ਸੂਬਾ ਜਿਹੜਾ ਪੰਜਾਹ ਪਰਸੈਂਟ ਕੰਟਰੀਬਿਊਟ ਕਰਦਾ ਆ, ਪੂਰੇ ਭਾਸ਼ਣ 'ਚ ਉਸ ਸੂਬੇ ਦਾ ਜ਼ਿਕਰ ਨਹੀਂ ਹੈ। ਸਪੀਕਰ ਸਾਹਿਬ, ਇਹ ਬਹੁਤ ਮੰਦਭਾਗੀ ਗੱਲ ਹੈ। ਹੋਣਾ ਇਹ ਚਾਹੀਦਾ ਸੀ ਜਿਹੜੇ ਸਾਡੇ ਅੰਨਦਾਤਾ, ਜਿਹੜੇ ਸਾਡੇ ਕਿਸਾਨ, ਜਿਨ੍ਹਾਂ ਤੇ ਜਿਨ੍ਹਾਂ ਦੀ ਬੁਨਿਆਦ ਤੇ ਸਾਡਾ ਦੇਸ਼ ਖੜਾ ਹੈ, ਉਸ ਕਿਸਾਨਾਂ ਨੂੰ ਜਿਹੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ, ਮਿਨੀਮਮ ਸਪੋਰਟ ਪ੍ਰਾਈਸ ਦੇਣਾ ਚਾਹੀਦਾ। ਸਪੀਕਰ ਸਾਹਿਬ, ਪੂਰੇ ਮੁਲਕ 'ਚ ਤਮਾਮ ਵਰਗਾਂ ਨੂੰ, ਸਾਰੇ ਲੋਕਾਂ ਨੂੰ, ਕੋਈ ਵੀ ਮੈਨੂਫੈਕਚਰਰ ਹੈ ਉਹਨੂੰ ਮਿਨੀਮਮ ਸਪੋਰਟ ਪ੍ਰਾਈਸ ਮਿਲਦਾ ਹੈ। ਅਨਫੋਰਚੂਨੇਟਲੀ ਦੁਖਦਾਈ ਦੀ ਗੱਲ ਹੈ ਕਿ ਕਿਸਾਨ ਨੂੰ ਮਿਨੀਮਮ ਸਪੋਰਟ ਪ੍ਰਾਈਸ ਉਹਦੀ ਫਸਲ ਤੇ ਨਹੀਂ ਮਿਲਦਾ। ਔਰ ਮੋਦੀ ਸਾਹਿਬ ਬਤੌਰ ਗੁਜਰਾਤ ਮੁੱਖ ਮੰਤਰੀ, ਜਦੋਂ ਆਨਰੇਬਲ ਚੀਫ ਮਿਨਿਸਟਰ ਸੀ ਗੁਜਰਾਤ ਦੇ, ਉਦੋਂ ਆਨਰੇਬਲ ਪ੍ਰਾਈਮ ਮਿਨਿਸਟਰ, ਮੌਜੂਦਾ ਪ੍ਰਧਾਨ ਮੰਤਰੀ ਜੀ ਇਸ ਗੱਲ ਦੀ ਵਕਾਲਤ ਕਰਦੇ ਰਹੇ ਆ ਕਿ ਕਿਸਾਨਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਦੀ ਲੀਗਲ ਗਾਰੰਟੀ ਹੀ ਨਹੀਂ, ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟਸ ਹੈ ਉਹਦੇ ਹਿਸਾਬ ਨਾਲ ਉਹਦਾ ਮੁੱਲ ਮਿਲਣਾ ਚਾਹੀਦਾ। ਲੇਕਿਨ ਪਿਛਲੇ ਦਸ ਸਾਲ ਦੀ ਭਾਜਪਾ ਸਰਕਾਰ ਨੇ ਇਹਨੂੰ ਦੇਣ ਦਾ ਕਦੀ ਨਾਂ ਨਹੀਂ ਲਿਆ। ਦੂਜੀ ਗੱਲ ਸਪੀਕਰ ਸਾਹਿਬ, ਇਹਦੇ ਚ ਜ਼ਿਕਰ ਆਇਆ ਰੋਜ਼ਗਾਰ ਦਾ ਇਸ ਬਜਟ ਦੇ ਭਾਸ਼ਣ 'ਚ। ਪਹਿਲੀ ਗੱਲ ਤੇ ਇਹ ਆ ਵੀ ਪਿਛਲੇ ਦਸ ਸਾਲਾਂ 'ਚ ਸਾਡੇ ਨੌਜਵਾਨਾਂ ਨੂੰ ਜਿਸ ਹੱਦ ਤੱਕ ਬੇਰੋਜ਼ਗਾਰ ਕੀਤਾ, ਅੱਜ ਦੇਸ਼ ਦੇ ਇਤਿਹਾਸ ਸਭ ਤੋਂ ਹਾਈਐਸਟ ਲੈਵਲ ਤੇ ਬੇਰੋਜ਼ਗਾਰੀ ਆ। ਅਗਨੀਵੀਰ ਦੇ ਨਾਂ ਤੇ ਸਪੀਕਰ ਸਾਹਿਬ ਨੌਜਵਾਨਾਂ ਨੂੰ ਬੇਰੋਜ਼ਗਾਰ ਹੀ ਨਹੀਂ ਬਣਾਇਆ ਜਾ ਰਿਹਾ, ਆਰਗੇਨਾਈਜ਼ ਕ੍ਰਾਈਮ 'ਚ ਧੱਕਿਆ ਜਾ ਰਿਹਾ। ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ, ਸਾਰੇ ਹਾਊਸ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਬੈਠੇ ਆ, ਆਨਰੇਬਲ ਮਿਨਿਸਟਰ ਸਾਹਿਬਾਨ ਬੈਠੇ ਆ। ਪਿਛਲੇ ਕੱਲ ਸਪੀਕਰ ਸਾਹਿਬ ਮੇਰੇ ਲੋਕ ਸਭਾ ਖੇਤਰ ਜਿਹੜਾ ਉਹਦੇ ਚ ਡਿਸਟ੍ਰਿਕਟ ਮੋਹਾਲੀ, ਇੱਥੇ ਅਗਨੀਵੀਰ ਜਿਹਨੇ ਦੋ ਸਾਲ ਦੀ ਸਰਵਿਸ ਕੀਤੀ ਸੀ, ਚੋਰੀ ਕਰਦਾ ਫੜਿਆ ਗਿਆ। ਸਪੀਕਰ ਸਾਹਿਬ, ਚੋਰੀ ਕਰਦਾ। ਔਰ ਜਦੋਂ ਉਹਨੇ ਬਿਆਨ ਦਿੱਤਾ, ਜਦੋਂ ਉਹਨੇ ਬਿਆਨ ਦਿੱਤਾ ਤੇ ਉਹਨੇ ਕਿਹਾ ਵੀ ਸਾਡਾ ਕੋਈ ਭਵਿੱਖ ਨਹੀਂ ਹੈ, ਦੇਸ਼ ਦੀ ਸੈਨਾ ਸਾਡਾ ਕੋਈ ਫਿਊਚਰ ਹੀ ਨਹੀਂ ਹੈ, ਅਸੀਂ ਕਰੀਏ ਕੀ? ਇਸ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ ਸਰ ਬੇਰੋਜ਼ਗਾਰ ਕੀਤਾ ਜਾ ਰਿਹਾ। ਔਰ ਹਾਲਾਤ ਇਹ ਆ ਕਿ ਹਰਿਆਣੇ ਚ ਆਉਣ ਵਾਲੇ ਟਾਈਮ ਚ ਇਲੈਕਸ਼ਨ ਔਰ ਬੀਜੇਪੀ ਦੀ ਸਰਕਾਰ ਹੈ, ਅਗਨੀਵੀਰ ਸਕੀਮ ਤੋਂ ਘਬਰਾ ਕੇ ਹਰਿਆਣਾ ਸਰਕਾਰ ਨੇ ਫੌਜੀਆਂ ਵਾਸਤੇ, ਅਗਨੀਵੀਰਾਂ ਵਾਸਤੇ ਸਪੈਸ਼ਲ ਪੈਕੇਜ ਵੀ ਪਿਛਲੇ ਦਿਨਾਂ 'ਚ ਹਰਿਆਣਾ ਦੇ ਆਨਰੇਬਲ ਮੁੱਖ ਮੰਤਰੀ ਅਨਾਉਂਸ ਕੀਤਾ ਹੈ, ਕਿਉਂਕਿ ਉਹ ਵੀ ਅਗਨੀਵੀਰ ਸਕੀਮ ਤੋਂ ਸਹਿਮਤ ਨਹੀਂ ਹੈ। ਮੇਰੀ ਭਾਰਤ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਅਗਨੀਵੀਰ ਜਿਹੜੀ ਸਕੀਮ ਹੈ ਜਲਦੀ ਜਿਹੜੀ ਆ ਵਿਡਰਾਅ ਕੀਤੀ ਜਾਵੇ। ਤੀਸਰੀ ਗੱਲ ਮਾਣਯੋਗ ਸਪੀਕਰ ਸਾਹਿਬ, ਇੱਥੇ ਜ਼ਿਕਰ ਹੋਇਆ ਇਸ ਬਜਟ 'ਚ ਕੋਲਕਾਤਾ ਤੋਂ ਅੰਮ੍ਰਿਤਸਰ ਕੋਰੀਡੋਰ ਬਣਨਾ ਚਾਹੀਦਾ, ਸਾਨੂੰ ਕੋਈ ਇਤਰਾਜ਼ ਨਹੀਂ। ਮੇਰੀ ਬੇਨਤੀ ਹੈ, ਜੇ ਮੁੰਬਈ ਤੋਂ ਕਰਾਚੀ ਵਪਾਰ ਹੋ ਸਕਦਾ ਹੈ ਤੇ ਲਾਹੌਰ ਤੋਂ ਪਾਕਿਸਤਾਨ ਵਪਾਰ ਕਿਉਂ ਨਹੀਂ ਹੋਣਾ ਚਾਹੀਦਾ? ਇਸ ਕਰਕੇ ਭਾਰਤ ਸਰਕਾਰ ਨੂੰ ਵਾਹਗਾ ਬਾਰਡਰ ਖੋਲ੍ਹਣਾ ਚਾਹੀਦਾ, ਜਿਹਦੇ ਨਾਲ ਪੰਜਾਬ ਹੀ ਨਹੀਂ ਪੂਰੇ ਨਾਰਥ ਇੰਡੀਆ, ਹਿਮਾਚਲ, ਹਰਿਆਣਾ, ਯੂਪੀ, ਰਾਜਸਥਾਨ ਦੀ ਵੀ ਤਰੱਕੀ ਹੋ ਸਕਦੀ ਆ। ਇਸ ਕਰਕੇ ਵਾਹਗਾ ਬਾਰਡਰ ਜਿਹੜਾ ਆ ਭਾਰਤ ਸਰਕਾਰ ਨੂੰ ਖੋਲ੍ਹਣਾ ਚਾਹੀਦਾ। ਇਸੇ ਤਰੀਕੇ ਨਾਲ ਬੜਾ ਪੰਜਾਬ ਨਾਲ ਵਿਤਕਰਾ ਹੋਇਆ ਸਪੀਕਰ ਸਾਹਿਬ। ਆਂਧਰਾ ਪ੍ਰਦੇਸ਼ ਨੂੰ ਜ਼ਿਕਰ ਹੋਇਆ ਪੰਦਰਾਂ ਹਜ਼ਾਰ ਕਰੋੜ ਦਾ ਪੈਕੇਜ ਦੇਣ ਦਾ। ਸਪੀਕਰ ਸਾਹਿਬ, ਥੋੜੇ ਦੋ ਪੁਆਇੰਟ ਦੋ ਪੁਆਇੰਟ ਹੈ ਮੇਰੇ, ਮੇਰੀ ਬੇਨਤੀ ਆ, ਮੇਰੀ ਪਹਿਲਾ ਮੇਰਾ ਪਹਿਲਾ ਭਾਸ਼ਣ ਹੈ। ਪੰਦਰਾਂ ਹਜ਼ਾਰ ਕਰੋੜ ਰੁਪਇਆ ਆਂਧਰਾ ਪ੍ਰਦੇਸ਼ ਨੂੰ ਦੇਣਾ ਮੋਦੀ ਸਾਹਿਬ ਨੇ ਕੈਪੀਟਲ ਬਣਾਉਣ ਨੂੰ, ਰਾਜਧਾਨੀ ਬਣਾਉਣ ਨੂੰ, ਲੇਕਿਨ ਪੰਜਾਬ ਨਾਲ ਵਿਤਕਰਾ ਦੇਖੋ ਸਪੀਕਰ ਸਾਹਿਬ, ਉੱਨੀ ਸੌ ਛਿਆਹਠ ਚ ਰੀਆਰਗੇਨਾਈਜ਼ ਹੋਇਆ, ਅੱਜ ਅੱਜ ਅਠਵੰਜਾ ਸਾਲ ਬਾਅਦ ਵੀ ਪੰਜਾਬ ਨੂੰ ਉਹਦੀ ਆਪਣੀ ਰਾਜਧਾਨੀ ਚੰਡੀਗੜ੍ਹ ਨਹੀਂ ਦਿੱਤੀ ਜਾ ਰਹੀ। ਇੰਨਾ ਵਿਤਕਰਾ ਪੰਜਾਬ ਨਾਲ ਕੀਤਾ ਜਾ ਰਿਹਾ। ਮੇਰਾ ਭਾਰਤ ਸਰਕਾਰ ਨੂੰ ਇਹ ਬੇਨਤੀ ਆ।